ਹੋਲੇ ਮਹੱਲੇ ਦੇ ਜੋੜ ਮੇਲੇ ਸੰਬੰਧ ਵਿੱਚ ਬਟਾਲਾ ਤੋਂ ਸ੍ਰੀ ਹਰਗੋਬਿੰਦਪੁਰ ਸਾਹਿਬ ਰੋਡ ਤੇ ਸਮੂਹ ਸਿੱਖ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਲਗਾਏ ਗਏ। ਸੰਗਤਾਂ ਸੇਵਾ ਕਰਦੀਆਂ ਹੋਈਆਂ ਅਤੇ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਜਾਂਦੀਆਂ ਹੋਈਆਂ। ਤੁਸੀਂ ਦੇਖ ਰਹੇ ਹੋ D S news Punjab ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਨਵੀਆਂ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਾਰੇ ਅੱਡੇ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਚਾਹ ਪਕੌੜਿਆਂ ਦਾ ਲੰਗਰ ਖੁੱਲ੍ਹ ਗਿਆ ਹੈ। ਸਾਰੇ ਆ ਕੇ ਚਾਹ ਪਕੌੜਿਆਂ ਦਾ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ।
ਦੀ ਜਾਂਦੀ ਸੰਗਤ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਣ ਕੇ ਗੁਰੂ ਕਾ ਲੰਗਰ ਰਹੇ ਆ, ਛਕ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੀ ਯਾਤਰਾ ਸਫਲ ਕਰੋ। ਚਾਂਦੀ ਦੀਆਂ ਕੋਡਾਂ, ਚਾਂਦੀ ਦੀਆਂ ਕੋਡਾਂ ਕੁੱਲ ਵੀਰ ਨਿਕਾਰੀਆਂ, ਕਿਹੜੀ ਗੱਲੋਂ ਰੱਬ ਦੇ ਚਪੇੜਾਂ ਕੱਢ ਮਾਰੀਆਂ। ਚਾਂਦੀ ਦੀਆਂ ਕੋਡਾਂ, ਚਾਂਦੀ ਦੀਆਂ ਕੋਡਾਂ ਕੁੱਲ ਵੀਰ ਨਿਕਾਰੀਆਂ, ਕਿਹੜੀ ਗੱਲੋਂ ਰੱਬ ਦੇ ਚਪੇੜਾਂ ਕੱਢ ਮਾਰੀਆਂ। ਚਾਂਦੀ ਦੀਆਂ ਕੋਡਾਂ। ਆਪੇ ਤੇ ਤੂੰ ਸੱਚੇ ਸੌਦੇ ਵਾਸਤੇ ਸੀ ਕੱਲਿਆ, ਜਿਉਂ ਘਰ ਆਇਆ ਤੇਥੋਂ ਗਿਆ ਵੀ ਨਾ ਚੱਲਿਆ। ਆਪੇ ਤੇ ਤੂੰ ਸੱਚੇ ਸੌਦੇ ਵਾਸਤੇ ਸੀ ਕੱਲਿਆ।
ਆ ਕੇ ਮੇਰੇ ਵੀਰਾ, ਓ ਕਿੱਥੇ ਬੈਠੇ ਹੋ ਸਾਰੇ? ਮਾਤਾ ਦੇ ਕਲੇਜੇ ਨੂੰ ਤੂੰ ਆ ਕੇ ਠੰਡ ਪਾ ਜਾਵੇ। ਓ ਪਿਤਾ ਕਾਲੂ ਜੀ ਨੂੰ, ਓ ਪਿਤਾ ਕਾਲੂ ਜੀ ਨੂੰ ਆ ਕੇ ਮੁਖੜਾ ਵਿਖਾ ਜਾਵੇ। ਆ ਜਾ ਨਾਨਕੀ ਦੇ ਵੀਰ ਪਿਆਰੇ, ਸਾਰੇ ਆ ਜਾ ਵੀਰ ਨਾਨਕਾ ਵੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ ਜੀ।
ਨਾਮ ਜਗਰਾਜ ਸਿੰਘ ਜੀ।
ਜਿਹੜਾ ਲੰਗਰ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਕਿਹੜੇ ਸਬੰਧ ਚੱਲ ਰਿਹਾ?
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਪਿੰਡ ਊਧਨਵਾਲ ਨਹਿਰ ਦੇ ਪੁਲ ਤੇ ਜੋ ਪਹਿਲੀ ਹੋਲੀ ਤੋਂ ਲੈ ਕਰਕੇ ਹੋਲੇ ਮਹੱਲੇ ਤੱਕ ਲੰਗਰ ਲਗਾਏ ਜਾਂਦੇ ਆ, ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਚੱਲਦੇ ਆ। ਜੋ ਪਹਿਲੀ ਹੋਲੀ ਤੋਂ ਲੈ ਕਰਕੇ ਹੋਲੇ ਮਹੱਲੇ ਤੱਕ ਲੰਗਰ ਚੱਲਦੇ ਆ, ਇਹ ਤੇਰਾਂ ਚੌਦਾਂ ਪਿੰਡਾਂ ਦਾ ਉਪਰਾਲਾ ਕਰਕੇ ਜੋ ਲੰਗਰ ਲਾਏ ਗਏ ਆ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਟੁੱਟ ਲੰਗਰ ਚੱਲਦੇ ਆ। ਸਵੇਰੇ ਪੰਜ ਵਜੇ ਤੋਂ ਲੈ ਕਰਕੇ ਬਾਰਾਂ ਵਜੇ ਤੱਕ ਚਾਹ ਪਕੌੜਿਆਂ ਦੇ ਲੰਗਰ ਚੱਲਦੇ ਆ। ਬਾਰਾਂ ਵਜੇ ਤੋਂ ਲੈ ਕਰਕੇ ਜੋ ਰਾਤ ਨੂੰ ਨੌ ਦਸ ਵਜੇ ਤੱਕ ਪ੍ਰਸ਼ਾਦਿਆਂ, ਦਾਲਾਂ, ਸਬਜ਼ੀਆਂ, ਜਲੇਬਾਂ ਦੇ ਲੰਗਰ ਚੱਲਦੇ ਆ। ਵਾਹਿਗੁਰੂ ਜੀ।
ਹੋਰ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਅੱਜ ਦੇ ਨੌਜਵਾਨ ਆ?
ਸੰਗਤਾਂ ਨੂੰ ਇਹੋ ਸੁਨੇਹਾ ਜੀ, ਅੰਮ੍ਰਿਤ ਛਕਣ, ਸਿੰਘ ਸਜਣ, ਨਸ਼ਿਆਂ ਪੱਤਿਆਂ ਤੋਂ ਰਹਿਤ ਹੋਣ, ਕੇਸਾਧਾਰੀ ਹੋਣ, ਹੁੱਲੜਬਾਜੀ ਨਾ ਕਰਨ, ਬੜੇ ਆਰਾਮ ਦੇ ਨਾਲ ਯਾਤਰਾ ਕਰਨ, ਜੋ ਰਸਤੇ ਦੇ ਵਿੱਚ ਹੌਲੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਸੱਚੇ ਪਾਤਸ਼ਾਹ ਕਿਰਪਾ ਕਰਨ, ਸੇਵਾਦਾਰਾਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਮਨੋਕਾਮਨਾ ਪੂਰੀਆਂ ਕਰਨ, ਸਰਬੱਤ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਜਿਉਂਦੇ ਸਾਲ ਨੂੰ ਸੰਗਤਾਂ ਇਸੇ ਤਰ੍ਹਾਂ ਵੱਧ ਤੋਂ ਵੱਧ ਸੇਵਾ ਕਰਨ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।